ਮੌਸਮ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਗਰਮੀ ਹੈਗੀ ਹੈ ਇਸ ਸਾਲ। ਸਾਡੇ ਮੇਰੀ ਲਾਈਫ ਟਾਈਮ 'ਚ ਸਭ ਤੋਂ ਜ਼ਿਆਦਾ ਗਰਮ ਸਾਲ ਹੈਗਾ।
ਕਈ ਸਾਲਾਂ ਦੇ ਰਿਕਾਰਡ।
ਹਾਂਜੀ, ਤੇ ਇਹਦੇ ਨਾਲ ਸਾਡੀ ਖੇਤੀ ਦੇ ਉੱਤੇ ਇੰਪੈਕਟ ਆ ਰਿਹਾ, ਇਹਦੇ ਨਾਲ ਸਾਡੀ ਸਿਹਤ ਦੇ ਉੱਤੇ ਆ ਰਿਹਾ। ਤੇ ਇਹ ਚੀਜ਼ ਕਿਉਂ ਹੋ ਰਹੀ ਹੈ? ਇਹਦੇ ਇਹਦਾ ਡਾਇਰੈਕਟ ਸੜਕਾਂ ਪੱਕੀਆਂ ਹੋ ਗਈਆਂ, ਹਰ ਜਗ੍ਹਾ ਥਾਂ ਪੱਕੇ ਹੋ ਗਏ, ਪਾਣੀ ਨੂੰ ਕਿਤੇ ਵੀ ਨਿਵਾਸ ਨਹੀਂ ਹੈ, ਜਾਣ ਦਾ ਕੋਈ ਥਾਂ ਨਹੀਂ ਹੈਗਾ, ਵਾਟਰ ਟੇਬਲ ਰੀਚਾਰਜ ਨਹੀਂ ਹੋ ਰਿਹਾ। ਤੇ ਜਿੰਨੀਆਂ ਜਿੰਨੀਆਂ ਇੰਡਸਟਰੀਜ਼ ਹੈਗੀਆਂ ਸਾਰੀਆਂ ਪਾਣੀ ਦੇ ਨਾਲ ਲਾਗੇ ਹੀ ਲੱਗੀਆਂ ਹੋਈਆਂ। ਜਿਹੜਾ ਪਾਣੀ ਹੈ ਉਹ ਹਰ ਜਿਹੜਾ ਸਾਈਕਲ ਹੈ ਪਾਣੀ ਨੇ ਘੁੰਮਣਾ ਹੈ, ਫਿਰ ਉੱਤੇ ਜਾਣਾ ਹੈ, ਬੱਦਲਾਂ ਰਾਹੀਂ ਆਉਣਾ ਹੈ। ਉਹ ਜਿਹੜਾ ਡਿੱਗ ਰਿਹਾ ਉਹ ਵੀ ਗੰਦਾ ਪੈ ਰਿਹਾ, ਜਿਹੜਾ ਪੀ ਰਹੇ ਹਾਂ ਉਹ ਵੀ ਗੰਦਾ ਹੈਗਾ, ਤੇ ਜਿਹੜਾ ਤਾਪਮਾਨ ਹੈਗਾ ਉਹ ਵੱਧਦਾ ਜਾ ਰਿਹਾ, ਕਿਉਂਕਿ ਆਪਾਂ ਦਰੱਖਤਾਂ ਨੂੰ, Punjab ਦੇ ਵਿੱਚ ਫੋਰੈਸਟ ਏਰੀਆ ਪੂਰੇ ਇੰਡੀਆ 'ਚੋਂ ਸਭ ਤੋਂ ਘੱਟ ਹੈ। ਜਿਵੇਂ ਜ਼ੀਰਾ 'ਚ ਮਾਲਬਰੋ ਲਿਕਰ ਫੈਕਟਰੀ ਨੇ ਕੀ ਕਿਵੇਂ ਉਹ ਸੋਚਿਆ ਵੀ ਅਸੀਂ ਜ਼ਮੀਨ 'ਚ ਹੀ ਪਾ ਦਈਏ ਆਪਣਾ ਕੂੜਾ, ਵਾਟਰ ਟੇਬਲ 'ਚ ਹੀ ਪਾ ਦਈਏ।
ਹੂੰ
ਤੇ ਗੁਰਦੁਆਰੇ 'ਚ ਜਦੋਂ ਉਹਨਾਂ ਨੇ ਬੋਰ ਕੀਤਾ ਤੇ ਸ਼ਰਾਬ ਵਾਲਾ ਪਾਣੀ ਨਿਕਲਿਆ ਪੀਣ ਵਾਸਤੇ। ਤੇ ਸਭ ਤੋਂ ਜ਼ਿਆਦਾ ਜਿਹੜੇ ਉੱਥੇ ਮਰ ਰਹੇ ਕੈਂਸਰ ਤੋਂ, ਉਹ ਆਰ ਓ ਨਹੀਂ ਲਗਾ ਸਕਦੇ, ਉਹ ਸਭ ਤੋਂ ਗਰੀਬ ਜਿਹੜਾ ਤਬਕਾ ਹੈ। ਜਦੋਂ ਤੁਹਾਡਾ ਟੀ ਡੀ ਐਸ ਕ੍ਰੋਸ ਕਰਦਾ ਚਾਰ ਸੌ ਪੰਜ ਸੌ, ਆਰ ਓ ਵੀ ਨਹੀਂ ਕਰ ਸਕਦਾ ਪਾਣੀ ਨੂੰ। ਘਰ ਘਰ ਕੈਂਸਰ ਦੇ ਨਾਲ ਮੌਤਾਂ ਹੋ ਰਹੀਆਂ, ਕਿਉਂਕਿ ਉਸ ਉਹ ਤਾਪਮਾਨ ਵਾਲੀ ਗੱਲ ਹੈ, ਹੌਲੀ ਹੌਲੀ ਵੱਧ ਰਿਹਾ। ਸਭ ਤੋਂ ਵੱਡੀ ਪ੍ਰੋਬਲਮ, ਸਮੱਸਿਆ ਹੈ ਵੀ fertility ਖਤਮ ਹੋ ਰਹੀ ਹੈ ਨੌਜਵਾਨਾਂ 'ਚ, ਪੱਚੀ, ਛੱਬੀ, ਸਤਾਈ, ਅਠਾਈ, fertility ਨਹੀਂ ਹੈ, ਉਹ ਬੱਚਾ ਨਹੀਂ ਪੈਦਾ ਕਰ ਸਕਦੇ।
ਹੂੰ
ਕਿਉਂ?
ਪੌਣ ਪਾਣੀ ਦਾ ਗੰਦਾ ਹੋਣਾ, ਐਨਵਾਇਰਮੈਂਟ ਦਾ ਜਿਹੜਾ ਪੋਲਿਊਟ ਹੋਣਾ, ਇਹ ਵੀ ਕਿਤੇ ਪਾਇਆ ਜਾ ਰਿਹਾ। ਨਵੀਆਂ ਨਵੀਆਂ ਤਕਨੀਕਾਂ ਆ ਗਈਆਂ ਜੀ,
ਆਪਾਂ ਹੁਣ ਕੁਦਰਤੀ ਤੇ ਗੈਰ ਕੁਦਰਤੀ ਜੇ ਆਪਾਂ ਦੋ ਚੀਜ਼ਾਂ ਦੇਖੀਏ, ਕੀ ਹੈ ਕੁਦਰਤੀ? ਜਿਹਨੇ ਆਪਣੇ ਆਪ ਜੰਮ ਜਾਣਾ, ਆਪਣੇ ਆਪ ਪਲ ਜਾਣਾ, ਉਹ ਹੈਗੇ ਆਪਣੇ ਜੜੀ ਬੂਟੀਆਂ ਕਹਿੰਦੇ ਆ, ਉਹ ਬਿਨਾਂ ਲਗਾਏ ਆਪਣੇ ਆਪ ਉੱਗ ਜਾਂਦੇ ਆ ਜੰਗਲਾਂ 'ਚ, ਹੈ ਨਾ। ਉਹ ਸਭ ਤੋਂ ਜ਼ਿਆਦਾ ਨਿਊਟ੍ਰੀਸ਼ਨ ਉਹਨਾਂ 'ਚ ਹੁੰਦਾ। ਉਹ ਕਿਉਂ ਜੜੀ ਬੂਟੀਆਂ ਹੈ? ਉਹਨਾਂ 'ਚ ਤਾਕਤ ਹੈ, ਉਹਨਾਂ ਨੂੰ ਤੁਹਾਡੇ ਪਾਣੀ ਦੀ ਲੋੜ ਨਹੀਂ, ਉਹਨਾਂ ਨੂੰ ਤੁਹਾਡੇ ਸੀਂਚਨ ਦੀ ਲੋੜ ਨਹੀਂ। ਉਵੇਂ ਹੀ ਜਿਹੜਾ ਬੱਚਾ ਆਪੇ ਜੰਮ ਰਿਹਾ, ਕਿਉਂਕਿ ਤੁਸੀਂ ਕੁਦਰਤੀ, ਉਹਦੇ 'ਚ ਕਿੰਨੀ ਤਾਕਤ ਹੈ, ਤੇ ਜਿਹੜਾ ਤੁਹਾਨੂੰ ਆਈ ਵੀ ਐਫ ਰਾਹੀਂ ਕਰਨਾ ਪੈ ਰਿਹਾ, ਠੀਕ ਹੈ, ਉਹਦੇ 'ਚ ਇੱਕ ਜੋ ਮਾਂ ਨਹੀਂ ਬਣ ਸਕਦੀ, ਜੋ ਬਾਪ ਨਹੀਂ ਬਣ ਸਕਦਾ, ਇੱਕ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਸਾਧਨ ਬਣਾ ਲਿਆ ਜੀਣ ਦਾ, ਪੈਦਾ ਕਰਨ ਦਾ, ਅੱਗੇ ਆਪਣੀ ਖੁਆਇਸ਼ਾਂ ਨੂੰ ਪੂਰਾ ਕਰਨ ਦਾ। ਜਿਵੇਂ
ਪਰ ਪਰ ਉਹ ਪੜਚੋਲ ਨਹੀਂ ਕੀਤੀ ਕਿ ਅਭੀ ਆਖਰ ਨੈਚੁਰਲੀ ਕਿਉਂ ਹੋਣਾ ਬੰਦ।
ਨਹੀਂ ਨਹੀਂ ਹਲੇ ਆਪਾਂ ਦੇਖਿਆ ਵੀ ਨਹੀਂ ਵੀ ਉਹ ਜਵਾਕ ਚਾਲੀ ਸਾਲ ਦੀ ਉਮਰ 'ਚ ਜਾ ਕੇ ਉਹਨੂੰ ਕਿੰਨੀਆਂ ਕਿੰਨੀ ਉਹਦੀ ਬਿਮਾਰੀਆਂ ਦਾ ਉਹ ਸ਼ਿਕਾਰ ਹੋਏਗਾ ਤੇ ਕਿੰਨੀ ਉਹਦੀ ਇਮਿਊਨਿਟੀ ਲੋ ਹੋਏਗੀ ਕਿ ਹਾਈ ਹੋਏਗੀ। ਪਾਣੀ ਜਿਹੜਾ ਪੋਲਿਊਸ਼ਨ ਹੈ, ਜਿਹੜਾ ਗੰਦਾ ਪਾਣੀ ਹੈਗਾ ਜਾਂ ਪਲਾਸਟਿਕ ਹੈਗਾ, ਪਾ ਦਿਓ ਸਮੁੰਦਰ 'ਚ, ਪਾ ਦਿਓ ਨਦੀ 'ਚ, ਸੁੱਟ ਦਿਓ ਮਿੱਟੀ 'ਤੇ, ਤੇ ਉਹ ਉਹਨੇ ਜਾਣਾ ਕਿੱਥੇ ਹੈਗਾ? ਮਿੱਟੀ 'ਚ ਜਿਹੜੇ ਜ- ਜਾਨਵਰ ਹੈ ਉਹ ਖਾ ਰਹੇ ਆ, ਜਿਹਦੇ ਤਾਂ ਅਸੀਂ ਬਣੇ ਹੋਏ ਆ, ਪੰਜ ਤੱਤਾਂ ਦੇ ਅਸੀਂ ਬਣੇ ਹੋਏ ਆ, ਹਨਾ? ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਨਾਂ ਦੇ ਨਾਲ ਉਹਨਾਂ ਨੂੰ ਸਾਫ਼ ਰੱਖਾਂਗੇ ਤਾਂ ਹੀ ਅਸੀਂ ਸਾਫ਼ ਰਵਾਂਗੇ ਨਾ। ਜੇ ਤੁਸੀਂ ਮਿੱਟੀ ਨੂੰ, ਪਾਣੀ ਨੂੰ, ਪੌਣ ਨੂੰ ਪਲੀਤ ਕਰਤਾ ਤੇ ਤੁਸੀਂ ਵੀ ਤਾਂ ਉਹਦੇ ਦੀ ਬਣੇ, ਅਸਾਂ ਆਪਾਂ ਉਹੀ ਸਾਹ ਲੈਣਾ, ਅਸਾਂ ਉਹੀ ਪਾਣੀ ਪੀਣਾ।
ਪਾਣੀ ਦੀ ਘਾਟ ਤੇ ਪਾਣੀ ਦੇ ਵਿੱਚ ਲਗਾਤਾਰ ਜਿਹੜਾ ਪ੍ਰਦੂਸ਼ਣ ਵੱਧ ਰਿਹਾ, ਚਿੰਤਾ ਦਾ ਵਿਸ਼ਾ। ਪਾਣੀ ਤੋਂ ਬਿਨਾਂ ਮਨੁੱਖੀ ਹੋਂਦ ਹੈ ਜਿਹੜੀ ਉਹ ਬਿਲਕੁਲ ਸੰਭਵ ਨਹੀਂ ਹੈ। ਇਸ ਦੀ ਜਿਹੜੀ ਉਦਾਹਰਨ ਤਾਜ਼ਾ ਸਾਡੇ ਚੈਨਲ ਤੇ ਵੀ ਤੁਸੀਂ ਇੱਕ ਖਬਰ ਦੇਖੀ ਹੋਣੀ ਹੈ, ਕਿਸ ਤਰੀਕੇ ਦੇ ਨਾਲ ਕੁਦਰਤ ਦੇ ਜਿਹੜਾ ਕੁਦਰਤ ਦੇ ਜਿਹੜਾ ਕਹਿਰ ਕਾਰਨ ਬਰਸਾਤ ਟਾਈਮ ਤੇ ਨਹੀਂ ਹੋਈ ਤਾਂ ਇੱਕ ਡੈਮ ਦੇ ਵਿੱਚ ਪਾਣੀ ਸੁੱਕਿਆ, ਉੱਥੇ ਕਈ ਸੈਂਕੜੇ ਜਿਹੜੇ ਜਾਨਵਰ ਆ ਲਗਾਤਾਰ ਮਰ ਰਹੇ ਨੇ। ਇਹ ਅੱਜ ਹੋ ਰਿਹਾ ਅੱਜ ਦੇ ਸਮੇਂ ਦੇ ਵਿੱਚ ਔਰ ਇਸੇ ਧਰਤੀ ਤੇ, ਔਰ ਖਾਸ ਤੌਰ ਤੇ Punjab ਦਾ ਤਾਂ ਨਾਮ ਹੀ ਪੰਜ ਦਰਿਆਵਾਂ ਦਾ ਦਰਿਆਵਾਂ ਦੇ ਨਾਮ ਤੇ ਪਿਆ, ਪੰਜ ਆਬਾਂ ਦੀ ਧਰਤੀ ਹੈ। ਤਾਂ ਆਬਾਂ ਦੀ ਧਰਤੀ ਤੇ ਅਸੀਂ ਪਾਣੀ ਨੂੰ ਲਗਾਤਾਰ ਜ਼ਹਿਰੀਲਾ ਕਿਉਂ ਕਰ ਰਹੇ ਹਾਂ, ਕਿਵੇਂ ਬਚਾਇਆ ਜਾ ਸਕਦਾ ਹੈ, ਕੀ ਕੀ ਕੁਛ ਵਾਪਰ ਰਿਹਾ ਪਾਣੀ ਦੇ ਜ਼ਹਿਰੀਲਾ ਹੋਣ ਕਾਰਨ, ਕੀ ਕੀ ਹੋਰ ਸੰਕਟ ਪੈਦਾ ਹੋ ਸਕਦੇ ਨੇ, ਸਾਰੀ ਚਰਚਾ ਕਰਾਂਗੇ ਆਪਾਂ। ਸਾਡੇ ਨਾਲ ਇਸ ਮੁਲਾਕਾਤ ਦੇ ਵਿੱਚ ਮੂਨ ਸਟਾਰ ਕੌਰ ਰਹਿਣਗੇ ਔਰ ਇਹ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਸੰਘਰਸ਼ ਹੋਏ, ਚਾਹੇ ਉਹ ਮੱਤੇਵਾੜਾ ਜੰਗਲ ਨੂੰ ਬਚਾਉਣ ਦਾ ਸੰਘਰਸ਼ ਸੀ ਜਾਂ ਬੁੱਢਾ ਨਾਲਾ ਜਿਹੜਾ ਲੁਧਿਆਣੇ ਦੇ ਵਿੱਚ ਹੈ ਉਸ ਨੂੰ ਬਚਾਉਣ ਦੀ ਸਟਰਗਲ ਚੱਲ ਰਹੀ ਹੈ, ਉਹਦਾ ਹਿੱਸਾ ਨੇ ਉਹ, ਕਈ ਸੰਸਥਾਵਾਂ ਦੇ ਨਾਲ ਇਹ ਜੁੜੇ ਹੋਏ ਨੇ। ਮੈਮ, ਸਭ ਤੋਂ ਪਹਿਲਾਂ ਤਾਂ ਜਿਹੜਾ ਪਾਣੀ ਦਾ ਸੰਕਟ ਹੈ, ਪ੍ਰਦੂਸ਼ਣ ਦਾ ਜਿਹੜਾ ਖਾਸ ਤੌਰ ਤੇ, ਚਲੋ ਪਹਿਲੀ ਗੱਲ ਤਾਂ ਇਹ ਵੀ ਹੈ ਕਿ ਪਾਣੀ ਸਾਡੇ ਕੋਲੇ ਘਟ ਰਿਹਾ, ਇਹ ਵੀ ਇੱਕ ਸੰਕਟ ਹੈਗਾ ਹੀ ਹੈ, ਪਰ ਉੱਥੇ ਪੋਲਿਊਸ਼ਨ ਦਾ ਸੰਕਟ ਕਿੱਥੇ ਖੜਾ ਉਸ ਨੂੰ ਦੇਖਦੇ ਹੋ, ਜਿਹੜਾ ਦੂਸ਼ਿਤ ਹੋ ਰਿਹਾ, ਪਾਣੀ ਖਰਾਬ ਹੋ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਵੱਡੀ ਗੱਲ ਜੇ ਆਪਾਂ ਅੱਜ ਹੁਣੇ ਦੇਖੀਏ ਮੌਸਮ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਿੰਨਾ ਜ਼ਿਆਦਾ ਗਰਮੀ ਹੈਗੀ ਹੈ ਇਸ ਸਾਲ। ਸਾਡੇ ਮੇਰੀ ਲਾਈਫ ਟਾਈਮ 'ਚ ਸਭ ਤੋਂ ਜ਼ਿਆਦਾ ਗਰਮ ਸਾਲ ਹੈਗਾ।
ਕਈ ਸਾਲਾਂ ਦੇ ਰਿਕਾਰਡ ਟੁੱਟ ਗਏ।
ਹਾਂਜੀ, ਤੇ ਇਹਦੇ ਨਾਲ ਸਾਡੀ ਖੇਤੀ ਪ੍ਰਵਾਹ ਦਾ ਦੇ ਉੱਤੇ ਇੰਪੈਕਟ ਆ ਰਿਹਾ, ਇਹਦੇ ਨਾਲ ਸਾਡੀ ਸਿਹਤ ਦੇ ਉੱਤੇ ਆ ਰਿਹਾ। ਤੇ ਇਹ ਚੀਜ਼ ਕਿਉਂ ਹੋ ਰਹੀ ਹੈ, ਇਹਦੇ ਇਹਦਾ ਡਾਇਰੈਕਟ ਜਿਹੜਾ ਆਪਾਂ ਜੇ ਕਾਜ਼ ਦੇਖੀਏ ਤਾਂ ਉਹ ਸਾਡੀਆਂ ਹੀ ਆਦਤਾਂ ਹੈਗੀਆਂ, ਜਿਨ੍ਹਾਂ 'ਚੋਂ ਸਭ ਤੋਂ ਵੱਡੀ ਆਦਤ ਹੈਗੀ ਹੈ ਜਿਹੜੇ ਆਪਾਂ ਏ ਸੀ ਸ਼ੁਰੂ ਕਰ ਲਏ, ਜਿਹੜੇ ਆਪਾਂ ਘਰ ਪੱਕੇ ਕਰ ਲਏ, ਸੜਕਾਂ ਪੱਕੀਆਂ ਹੋ ਗਈਆਂ, ਹਰ ਜਗ੍ਹਾ ਥਾਂ ਪੱਕੇ ਹੋ ਗਏ, ਪਾਣੀ ਨੂੰ ਕਿਤੇ ਵੀ ਨਿਵਾਸ ਨਹੀਂ ਹੈ, ਜਾਣ ਦਾ ਕੋਈ ਥਾਂ ਨਹੀਂ ਹੈਗਾ, ਵਾਟਰ ਟੇਬਲ ਰੀਚਾਰਜ ਨਹੀਂ ਹੋ ਰਿਹਾ। ਤੇ ਜਿੰਨੀਆਂ ਜਿੰਨੀਆਂ ਇੰਡਸਟਰੀਜ਼ ਹੈਗੀਆਂ ਸਾਰੀਆਂ ਪਾਣੀ ਦੇ ਨਾਲ ਲਾਗੇ ਹੀ ਲੱਗੀਆਂ ਹੋਈਆਂ। ਸੋ ਜਿਹੜਾ ਪਾਣੀ ਹੈ ਉਹ ਹਰ ਜਿਹੜਾ ਸਾਈਕਲ ਹੈ ਪਾਣੀ ਨੇ ਘੁੰਮਣਾ ਹੈ, ਫਿਰ ਉੱਤੇ ਜਾਣਾ ਹੈ, ਬੱਦਲਾਂ ਰਾਹੀਂ ਆਉਣਾ ਹੈ। ਉਹ ਜਿਹੜਾ ਡਿੱਗ ਰਿਹਾ ਉਹ ਵੀ ਗੰਦਾ ਪੈ ਰਿਹਾ, ਜਿਹੜਾ ਪੀ ਰਹੇ ਹਾਂ ਉਹ ਵੀ ਗੰਦਾ ਹੈਗਾ, ਤੇ ਜਿਹੜਾ ਤਾਪਮਾਨ ਹੈਗਾ ਉਹ ਵੱਧਦਾ ਜਾ ਰਿਹਾ, ਕਿਉਂਕਿ ਆਪਾਂ ਦਰੱਖਤਾਂ ਨੂੰ, Punjab ਦੇ ਵਿੱਚ ਫੋਰੈਸਟ ਏਰੀਆ ਪੂਰੇ ਇੰਡੀਆ 'ਚੋਂ ਸਭ ਤੋਂ ਘੱਟ ਹੈ, ਤਿੰਨ ਫੀਸਦੀ ਵੀ ਨਹੀਂ ਹੈਗਾ, ਨਾਮ ਦਾ ਹੈ ਕੋਈ, ਸਾਡਾ ਕੋਈ ਸੈਂਸਸ ਨਹੀਂ, ਕਿਤੇ ਕੋਈ ਉਹ ਨਹੀਂ ਹੋਇਆ ਹੋਇਆ, ਰਿਕਾਰਡ ਨਹੀਂ ਹੈਗਾ ਸਾਡਾ, ਕੋਈ ਲਾਅ ਨਹੀਂ ਹੈਗਾ Punjab 'ਚ ਕੋਈ ਵੀ ਦਰਖਤ ਕੱਟਿਆ ਜਾ ਸਕਦਾ ਕਿਸੇ ਵੀ ਟਾਈਮ। ਸੋ ਬਾਕੀ ਦੇ ਸਟੇਟਸ ਵਿੱਚ ਘੱਟ ਤੋਂ ਘੱਟ ਦਸ ਪਰਸੈਂਟ, ਬਾਰਾਂ ਪਰਸੈਂਟ ਬਣਦਾ। ਹਾਈਐਸਟ ਡੀਨੋਟੀਫਾਈਡ ਏਰੀਆ Punjab 'ਚ ਹੈ, ਤਾਂ ਉਹਦਾ ਡਾਇਰੈਕਟ ਇੰਪੈਕਟ ਮੀਂਹ ਅਤੇ ਤਾਪਮਾਨ ਦੇ ਉੱਤੇ ਹੈਗਾ। ਅਤੇ ਜਿਹੜੀ ਸਾਡੀਆਂ ਆਦਤਾਂ ਹੈਗੀਆਂ, ਜਿਹੜੀਆਂ ਪੰ ਸਾਡੇ Punjab ਦੇ ਪਾਣੀ ਦੇ ਦਰਿਆਵਾਂ ਦੇ ਨਾਲ ਅਸੀਂ ਇੰਡਸਟਰੀਜ਼ ਬਣਾ ਲਈਆਂ, ਜਿਹੜੇ ਇੰਡਸਟਰੀਅਲਿਸਟ ਹੈ ਉਹ ਬਚਾਉਣਾ ਚਾਹੁੰਦੇ ਆ ਆਪਣੀ ਰੀਟਰੀਟਮੈਂਟ ਕੋਸਟ, ਜਿਹੜੇ ਪਲਾਂਟਸ ਲਗਾਏ ਹੋਏ ਆ ਨਾਮ ਦੇ, ਬਟ ਉਹ ਚਲਾ ਨਹੀਂ ਰਹੇ।
ਹੂੰ ਮਨੁੱਖ ਜਿਹੜਾ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹਦੇ ਲਈ ਜ਼ਰੂਰੀ ਨੇ, ਪੌਣ ਪਾਣੀ ਜਿਹੜਾ ਸਾਰਾ ਜ਼ਰੂਰੀ ਹੈ, ਹਵਾ ਨੂੰ ਵੀ ਪ੍ਰਦੂਸ਼ਿਤ ਕਰ ਰਿਹਾ, ਪਾਣੀ ਨੂੰ ਵੀ ਪ੍ਰਦੂਸ਼ਿਤ ਕਰ ਰਿਹਾ।
ਅਤੇ ਸਭ ਤੋਂ ਜ਼ਿਆਦਾ ਮੈਨੂੰ ਲੱਗਦਾ ਸ਼ੋਰਟਕੱਟ ਕਰਨਾ ਚਾਹੁੰਦਾ ਹੈ। ਆਪਾਂ ਵੀ ਐਗਜ਼ਾਮ ਦੇ ਵਕਤ ਕਦੇ ਨਹੀਂ ਪੜ੍ਹਨਾ ਚਾਹੁੰਦੇ ਵੀ ਚਲੋ ਨੰਬਰ ਚੰਗੇ ਆ ਜਾਣ, ਲਾਸਟ ਦੋ ਦਿਨ ਪੜ੍ਹ ਲਓ। ਉਵੇਂ ਹੀ ਜਿਹੜੀ ਐਕਚੁਅਲ ਕੰਮ ਹੈ ਉਹ ਸਾਰਾ ਸਾਲ ਕਰਨਾ ਪਊਗਾ। ਇਹ ਨਹੀਂ ਕਿ ਜਦੋਂ ਆਪਾਂ ਕਹਿ ਰਹੇ ਹਾਂ ਵੀ ਫਸਲ ਜਲਾਈ ਜਾ ਰਹੀ ਹੈ ਜਾਂ ਆਪਾਂ ਕਹਿ ਰਹੇ ਹਾਂ ਵੀ ਗਰਮੀ ਆ ਗਈ, ਹੁਣ ਹੁਣ ਕੁਛ ਕਰ ਲਓ, ਦਰਖਤ ਲਗਾ ਲਓ। ਦਰਖਤ ਲਗਾ ਲਏ, ਫਿਰ ਦਰਖਤਾਂ ਨੂੰ ਸੰਭਾਲ ਸਾਰਾ ਸਾਲ ਕਰਨੀ ਹੈ, ਹੈ ਨਾ, ਉਹਨਾਂ ਨੂੰ ਬਚਾਉਣਾ ਅਤੇ ਅੱਗੇ ਆਪਣੇ ਜਿਹੜੀਆਂ ਨਸਲਾਂ ਹੈ ਉਹਨਾਂ ਨੂੰ ਉਹਨਾਂ ਦਾ ਰਾਬਤਾ ਬਣਾਉਣਾ ਹੈ ਕੁਦਰਤ ਦੇ ਨਾਲ, ਤਾਂ ਕਿ ਉਹ ਇਸ ਚੀਜ਼ ਤੋਂ ਆਪਣੇ ਆਪ ਨੂੰ ਜੁੜਾ ਸਮਝਣ, ਹੈ ਨਾ, ਜੁੜਾਵ ਹੋਏ ਅਤੇ ਉਹ ਵੀ ਅੱਗੇ ਆ ਕੇ ਜੋ ਵੀ ਬਚਿਆ ਹੈਗਾ Punjab ਦੇ ਵਿੱਚ ਵਾਤਾਵਰਨ, ਉਹਨੂੰ ਬਚਾ ਕੇ ਰੱਖ ਸਕਣ, ਸੰਭਾਲ, ਕਿਉਂਕਿ ਅੱਗੇ ਜਾ ਕੇ ਉਹਨਾਂ ਨੇ ਇੰਡਸਟਰੀਅਲਿਸਟ ਬਣਨਾ ਹੈ। ਜਿਹੜੇ ਹੁਣ ਹੈ ਉਹਨਾਂ ਦੀ ਤਾਂ ਪਰਵਰਿਸ਼ 'ਚ ਕਿਤੇ ਨਾ ਕਿਤੇ ਕੋਈ ਕਮੀ ਰਹੀ ਹੋਊਗੀ, ਜਿਨ੍ਹਾਂ ਨੇ ਸੋਚਿਆ ਵੀ ਅਸੀਂ ਜਿਵੇਂ ਜ਼ੀਰਾ 'ਚ ਮਾਲਬਰੋ ਲਿਕਰ ਫੈਕਟਰੀ ਨੇ ਕੀ ਕਿਵੇਂ ਉਹ ਸੋਚਿਆ ਵੀ ਅਸੀਂ ਜ਼ਮੀਨ 'ਚ ਹੀ ਪਾ ਦਈਏ ਆਪਣਾ ਕੂੜਾ, ਵਾਟਰ ਟੇਬਲ 'ਚ ਹੀ ਪਾ ਦਈਏ, ਅਤੇ ਗੁਰਦੁਆਰੇ 'ਚ ਜਦੋਂ ਉਹਨਾਂ ਨੇ ਬੋਰ ਕੀਤਾ ਅਤੇ ਸ਼ਰਾਬ ਵਾਲਾ ਪਾਣੀ ਨਿਕਲਿਆ ਪੀਣ ਵਾਸਤੇ।
ਹੂੰ
ਅਤੇ ਸਭ ਤੋਂ ਜ਼ਿਆਦਾ ਜਿਹੜੇ ਉੱਥੇ ਮਰ ਰਹੇ ਕੈਂਸਰ ਤੋਂ, ਉਹ ਆਰ ਓ ਨਹੀਂ ਲਗਾ ਸਕਦੇ, ਉਹ ਸਭ ਤੋਂ ਗਰੀਬ ਜਿਹੜਾ ਤਬਕਾ ਹੈ ਉਹ ਮਰ ਰਹੇ ਆ। ਪਰ ਆਰ ਓ ਵੀ ਇੱਕ ਹੱਦ ਤੀਕਰ ਜਾਏਗਾ, ਜਦੋਂ ਤੁਹਾਡਾ ਟੀ ਡੀ ਐਸ ਕ੍ਰੋਸ ਕਰਦਾ ਚਾਰ ਸੌ ਪੰਜ ਸੌ, ਆਰ ਓ ਵੀ ਨਹੀਂ ਕਰ ਸਕਦਾ ਪਾਣੀ ਨੂੰ ਸਾਫ਼, ਹੈ ਨਾ। ਸੋ ਕਿਤੇ ਨਾ ਕਿਤੇ ਉਹੀ ਜਿਹੜਾ ਮੈਂ ਉਦਾਹਰਨ ਦਿੱਤਾ ਸੀਗਾ ਕਿ ਜੇ ਡੱਡੂ ਨੂੰ ਉਬਲਦੇ ਪਾਣੀ 'ਚ ਪਾਓ ਤਾਂ ਉਹ ਛਲਾਂਗ ਮਾਰ ਲੈਂਦਾ, ਪਰ ਜੇ ਹੌਲੀ ਹੌਲੀ ਪਾਣੀ ਦਾ ਤਾਪਮਾਨ ਵਧਾਓ ਉਹ ਜਲ ਜਾਂਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਲੱਗਦਾ, ਉਹ ਐਡਜਸਟ ਕਰਦਾ ਰਹਿੰਦਾ।
ਹੂੰ ਸਾਡੇ ਨਾਲ ਵੀ ਕਿਤੇ ਇਹੀ ਹੋ ਰਿਹਾ ਕਿ ਜਿਹੜਾ ਹੌਲੀ ਹੌਲੀ ਪਾਣੀ ਦਾ ਲੈਵਲ ਵੀ ਡਿੱਗ ਰਿਹਾ ਔਰ ਪਾਣੀ ਪ੍ਰਦੂਸ਼ਿਤ ਵੀ ਇਸ ਤਰੀਕੇ ਦੇ ਨਾਲ ਹੋ ਰਿਹਾ ਕਿ ਉਹ ਮਹਿਸੂਸ ਕਿਸੇ ਨੂੰ ਨਹੀਂ ਹੋਣਾ। ਜਦੋਂ ਹੋ ਗਿਆ ਕੰਮ ਉਦੋਂ ਸਿਰਫ ਸਿੱਧਾ ਮੌਤ ਜਾਂ ਕੈਂਸਰ ਜਾਂ ਭਿਆਨਕ ਬਿਮਾਰੀਆਂ ਇਸ ਤਰ੍ਹਾਂ ਦੀਆਂ ਰਹਿ ਜਾਣਗੀਆਂ।
ਤੁਸੀਂ ਦੇਖਿਆ ਹੋਊਗਾ ਜਲੰਧਰ, ਅੰਮ੍ਰਿਤਸਰ,
ਹੁਣ ਵੀ ਤਾਂ ਕੈਂਸਰ ਦੇ ਇੰਨੇ ਕੇਸ ਆ ਹੀ ਰਹੇ ਨੇ, ਕੈਂਸਰ ਟ੍ਰੇਨ ਇੱਕ ਮਾਲਵੇ ਤੋਂ ਨਿਕਲੀ।
ਉਹਦੀ ਆਪਾਂ ਕੈਂਸਰ ਟ੍ਰੇਨ ਜਦੋਂ ਸ਼ੁਰੂ 'ਚ ਸੁਣਿਆ ਸੀਗਾ, ਸਾਰਿਆਂ ਨੂੰ ਮੈਨੂੰ ਲੱਗਦਾ ਬਹੁਤ ਝਟਕਾ ਲੱਗਿਆ। ਹੁਣ ਆਪਾਂ ਉਹਦੇ ਆਦੀ ਹੋ ਗਏ, ਹੁਣ ਆਪਾਂ ਨੂੰ ਫਰਕ ਨਹੀਂ ਪੈਂਦਾ ਘਰ ਘਰ ਕੈਂਸਰ ਦੇ ਨਾਲ ਮੌਤਾਂ ਹੋ ਰਹੀਆਂ, ਕਿਉਂਕਿ ਉਸ ਉਹ ਤਾਪਮਾਨ ਵਾਲੀ ਗੱਲ ਹੈ, ਹੌਲੀ ਹੌਲੀ ਵੱਧ ਰਿਹਾ ਅਤੇ ਆਪਾਂ ਨੂੰ ਫਰਕ ਨਹੀਂ ਪੈ ਰਿਹਾ, ਬਟ ਉਹਨੇ ਨੁਕਸਾਨ ਸਾਡਾ ਹੀ ਕਰਨਾ ਹੈ। ਜਿਵੇਂ ਹੁਣ ਸਭ ਤੋਂ ਵੱਡੀ ਪ੍ਰੋਬਲਮ, ਸਮੱਸਿਆ ਹੈ ਵੀ fertility ਖਤਮ ਹੋ ਰਹੀ ਹੈ ਨੌਜਵਾਨਾਂ 'ਚ, ਪੱਚੀ, ਛੱਬੀ, ਸਤਾਈ, ਅਠਾਈ, fertility ਨਹੀਂ ਹੈ, ਉਹ ਬੱਚਾ ਨਹੀਂ ਪੈਦਾ ਕਰ ਸਕਦੇ।
ਹੂੰ
ਕਿਉਂ? ਤੁਹਾਨੂੰ ਕੀ ਲੱਗਦਾ ਕਿਉਂ? ਤੁਸੀਂ ਸੋਚੋ ਨਾ, ਕੁਛ ਤਾਂ ਚੇਂਜ ਹੋਇਆ। ਵੀਹ, ਤੀਹ, ਚਾਲੀ ਸਾਲਾਂ ਪਹਿਲਾਂ ਤਾਂ ਕਦੇ ਕੋਈ ਸਮੱਸਿਆ ਹੀ ਨਹੀਂ ਸੀਗੀ।
ਲੋਟਸ ਆਫ ਰੀਜ਼ਨ ਹੋਣਗੇ ਉਹਦੇ ਚ, ਪਾਣੀ ਵੀ ਇੱਕ ਇਹ ਅਪੌਨ ਪਾਣੀ ਦਾ ਗੰਦਾ ਹੋਣਾ, এনवायरमेਂਟ ਦਾ ਜਿਹੜਾ ਪੋਲਿਊਟ ਹੋਣਾ, ਇਹ ਵੀ ਕਿਤੇ ਪਾਇਆ ਜਾ ਰਿਹਾ। ਨਵੀਆਂ ਨਵੀਆਂ ਤਕਨੀਕਾਂ ਆ ਗਈਆਂ ਜੀ। ਤੁਸੀਂ ਚਲੋ ਤੁਸੀਂ ਨੇਚਰ ਨੇਚਰ ਤੋਂ ਜਿਹੜਾ ਨੇਚਰ ਦੇ ਨਾਲ ਜਿਹੜਾ ਪ੍ਰੋਸੈਸ ਹੋਣਾ ਸੀਗਾ ਉਹ ਖਤਮ ਕਰਤਾ। ਤੁਸੀਂ ਕਹਿੰਦੇ ਚਲੋ ਜੀ ਹੁਣ ਆਈ ਵੀ ਐਫ ਆ ਗਈ, ਇਹਦੇ ਨਾਲ ਬੱਚਾ ਪੈਦਾ ਕਰ ਲਓ, ਪਰ ਉੱਥੇ ਕਿਸੇ ਨੇ ਗੱਲ ਹੀ ਨਹੀਂ ਕੀਤੀ ਕਿ ਵੀ ਹੁਣ ਉਹ ਬੰਦ ਕਿਉਂ ਹੋਏ।
ਜਿਹੜਾ ਤੁਸੀਂ ਆਪਾਂ ਹੁਣ ਕੁਦਰਤੀ ਤੇ ਗੈਰ ਕੁਦਰਤੀ ਜੇ ਆਪਾਂ ਦੋ ਚੀਜ਼ਾਂ ਦੇਖੀਏ, ਕੀ ਹੈ ਕੁਦਰਤੀ? ਜਿਹਨੇ ਆਪਣੇ ਆਪ ਜੰਮ ਜਾਣਾ, ਆਪਣੇ ਆਪ ਪਲ ਜਾਣਾ, ਉਹ ਹੈਗੇ ਆਪਣੇ ਜਿਨ੍ਹਾਂ ਨੂੰ ਆਪਾਂ ਜੜੀ ਬੂਟੀਆਂ ਕਹਿੰਦੇ ਹਾਂ। ਉਹ ਬਿਨਾਂ ਲਗਾਏ ਆਪਣੇ ਆਪ ਉੱਗ ਜਾਂਦੇ ਆ ਜੰਗਲਾਂ 'ਚ, ਹੈ ਨਾ? ਉਹ ਸਭ ਤੋਂ ਜ਼ਿਆਦਾ ਨਿਊਟ੍ਰੀਸ਼ਨ ਉਹਨਾਂ 'ਚ ਹੁੰਦਾ। ਉਹ ਕਿਉਂ ਜੜੀ ਬੂਟੀਆਂ ਹੈ? ਉਹਨਾਂ 'ਚ ਤਾਕਤ ਹੈ, ਉਹਨਾਂ ਨੂੰ ਤੁਹਾਡੇ ਪਾਣੀ ਦੀ ਲੋੜ ਨਹੀਂ, ਉਹਨਾਂ ਨੂੰ ਤੁਹਾਡੇ ਸਿੰਚਨ ਦੀ ਲੋੜ ਨਹੀਂ, ਠੀਕ ਹੈ? ਉਵੇਂ ਹੀ ਜਿਹੜਾ ਬੱਚਾ ਆਪੇ ਜੰਮ ਰਿਹਾ, ਕਿਉਂਕਿ ਤੁਸੀਂ ਕੁਦਰਤੀ, ਉਹਦੇ 'ਚ ਕਿੰਨੀ ਤਾਕਤ ਹੈ, ਅਤੇ ਜਿਹੜਾ ਤੁਹਾਨੂੰ ਆਈ ਵੀ ਐਫ ਰਾਹੀਂ ਕਰਨਾ ਪੈ ਰਿਹਾ, ਠੀਕ ਹੈ, ਉਹਦੇ 'ਚ ਇੱਕ ਜੋ ਮਾਂ ਨਹੀਂ ਬਣ ਸਕਦੀ, ਜੋ ਬਾਪ ਨਹੀਂ ਬਣ ਸਕਦਾ, ਇੱਕ ਤੁਸੀਂ ਆਪਣੀ ਜ਼ਿੰਦਗੀ ਦਾ ਇੱਕ ਸਾਧਨ ਬਣਾ ਲਿਆ ਜੀਣ ਦਾ, ਪੈਦਾ ਕਰਨ ਦਾ, ਅੱਗੇ ਆਪਣੀ ਖੁਆਇਸ਼ਾਂ ਨੂੰ ਪੂਰਾ ਕਰਨ ਦਾ। ਜਿਵੇਂ
ਪਰ ਪਰ ਉਹ ਪੜਚੋਲ ਨਹੀਂ ਕੀਤੀ ਕਿ ਅਭੀ ਆਖਰ ਨੈਚੁਰਲੀ ਕਿਉਂ ਹੋਣਾ ਬੰਦ ਹੋ ਗਿਆ
ਨਹੀਂ ਨਹੀਂ ਹਲੇ ਆਪਾਂ ਦੇਖਿਆ ਵੀ ਨਹੀਂ ਵੀ ਉਹ ਜਵਾਕ ਚਾਲੀ ਸਾਲ ਦੀ ਉਮਰ 'ਚ ਜਾ ਕੇ ਉਹਨੂੰ ਕਿੰਨੀਆਂ ਕਿੰਨੀ ਉਹਦੀ ਬਿਮਾਰੀਆਂ ਦਾ ਉਹ ਸ਼ਿਕਾਰ ਹੋਏਗਾ ਅਤੇ ਕਿੰਨੀ ਉਹਦੀ ਇਮਿਊਨਿਟੀ ਲੋ ਹੋਏਗੀ ਕਿ ਹਾਈ ਹੋਏਗੀ, ਕਿਉਂਕਿ ਉਹ ਕੁਦਰਤੀ ਨੈਚੁਰਲ ਤਾਕਤ ਤੋਂ ਬਿਨਾਂ ਹੋਇਆ ਅਤੇ ਹੋਇਆ ਤਾਂ ਹੈ, ਪਰ ਉਹ ਉਹਦੀ ਲਾਈਫ ਸਪੈਨ, ਜਿਵੇਂ ਕਹਿ ਲਓ ਵੀ ਜਿਹੜਾ ਦਰੱਖਤ ਹੈਗਾ, ਆਪਾਂ ਉਹਦੀ ਗ੍ਰਾਫਟਿੰਗ ਕਰਕੇ ਲਾ ਲਓ ਇੱਕ ਦਰੱਖਤ ਅਤੇ ਇੱਕ ਦਰੱਖਤ ਬੀਜ ਨਾਲ ਲਗਾ ਲਓ, ਉਹਦੀ ਉਮਰ ਗ੍ਰਾਫਟਿੰਗ ਵਾਲੇ ਦੀ ਇੱਕ ਟਹਿਣੀ ਦੀ ਉਮਰ ਹੈ, ਉਹਨੇ ਉਨਾ ਹੀ ਫਲ ਦੇਣਾ ਜਿੰਨਾ ਉਹ ਟਹਿਣੀ ਅਤੇ ਉਨੀ ਉਹਦੀ ਉਮਰ ਹੈ।
ਪ੍ਰੋਸੈਸ। ਹੂੰ
ਜੇ ਉਹ ਵੀਹ ਸਾਲ ਦਾ ਸੀਗਾ ਜਦੋਂ ਤੁਸੀਂ ਗ੍ਰਾਫਟਿੰਗ ਕੀਤੀ, ਉਹਨੇ ਅੱਗੇ ਵੀਹ ਤੀਹ ਸਾਲ ਹੀ ਚੱਲਣਾ, ਉਹਨੇ ਪੂਰਾ ਪੰਜਾਹ ਸੱਠ ਸਾਲ ਨਹੀਂ ਚੱਲਣਾ। ਐਵੇਂ ਹੀ ਹੁਣ ਜਿਹੜਾ ਆਪਾਂ ਕਰ ਰਹੇ ਹਾਂ, ਆਪਾਂ ਸ਼ੋਰਟਕੱਟ ਦੇ ਆਦੀ ਹੋ ਗਏ ਹਾਂ। ਪਾਣੀ ਜਿਹੜਾ ਪੋਲਿਊਸ਼ਨ ਹੈ, ਜਿਹੜਾ ਗੰਦਾ ਪਾਣੀ ਹੈਗਾ ਜਾਂ ਪਲਾਸਟਿਕ ਹੈਗਾ, ਪਾ ਦਿਓ ਸਮੁੰਦਰ 'ਚ, ਪਾ ਦਿਓ ਨਦੀ 'ਚ, ਸੁੱਟ ਦਿਓ ਮਿੱਟੀ 'ਤੇ, ਅਤੇ ਉਹ ਉਹਨੇ ਜਾਣਾ ਕਿੱਥੇ ਹੈਗਾ? ਮਿੱਟੀ 'ਚ ਜਿਹੜੇ ਜ ਜਾਨਵਰ ਹੈ ਉਹ ਖਾ ਰਹੇ ਆ।
ਆਉਣਾ ਸਾਡੇ ਜੀ ਤਾਂ ਹੀ ਕਿਤੇ ਨਾ ਕਿਤੇ ਇਹ ਸਮੱਸਿਆ ਤੋਂ ਸਮੱਸਿਆ ਖੜੀ ਹੋ ਗਈ। ਔਰ ਸਭ ਤੋਂ ਵੱਡੀ ਇਹ ਸਮੱਸਿਆ ਕਿ ਇਨਸਾਨ ਹੈ ਜਿਹੜਾ, ਇੱਕ ਨੌਜਵਾਨ ਵੀ ਜਿਹੜੇ ਬੱਚਾ ਹੀ ਨਹੀਂ ਪੈਦਾ ਕਰ ਪਾ ਰਹੇ, ਤਾਂ ਬਹੁਤ ਚਿੰਤਾ ਦਾ ਵਿਸ਼ਾ ਹੈ।
ਹਾਂਜੀ, ਤੇ ਪਰ because ਤਾਪਮਾਨ ਹੌਲੀ ਹੌਲੀ ਵੱਧ ਰਿਹਾ ਤਾਂ ਪਤਾ ਨਹੀਂ ਚੱਲ ਰਿਹਾ ਕਿਸੇ ਨੂੰ। ਉਹ ਵੱਧ ਰਿਹਾ ਹੈ ਤੇ ਉਹਨੇ ਜਲਾ ਦੇਣਾ ਹੈ ਸਾਨੂੰ ਹੀ, ਆਪਾਂ ਨੂੰ ਹੀ। ਅਸੀਂ ਜਲ ਜਾਣਾ ਹੈ ਤੇ ਅਸੀਂ ਮੁੱਕ ਜਾਣਾ ਹੈ।
ਬਈ ਨੈਚੁਰਲ ਬਰਥ ਕੁਝ ਹੋ ਵੀ ਰਹੇ ਨੇ, ਕੁਝ ਸਹੀ ਵੀ ਚੱਲ ਰਿਹਾ ਹੈ, ਸਾਰਾ ਬੁਰਾ ਨਹੀਂ, ਪਰ ਇਹ ਕਹਿੰਦੇ ਤੁਸੀਂ ਜਿਹੜਾ ਸਹੀ ਵੀ ਚੱਲ ਰਿਹਾ ਵੀ ਹੌਲੀ ਹੌਲੀ ਉਸੇ ਲਪੇਟ ਚ ਆਏਗਾ।
ਤਾਂ ਫਿਰ ਹਾਂਜੀ, ਜਦੋਂ ਤੁਹਾਡਾ ਮਾਹੌਲ ਹੈਗਾ, ਜਦੋਂ ਤੁਸੀਂ ਹਰ ਜਗ੍ਹਾ ਸਮੋਕ ਹੈਗਾ, ਧੂੰਆਂ ਹੈਗਾ, ਤੁਸੀਂ ਉਹ ਤੁਹਾਡੇ ਫੇਫੜਿਆਂ 'ਚ ਜਾਏਗਾ ਨਾ, ਤੁਹਾਨੂੰ ਹੋਏਗੀ। ਇੱਕ ਉਦਾਹਰਨ ਦੇ ਤੌਰ 'ਤੇ ਕਲਕੱਤਾ 'ਚ ਇੱਕ ਫੋਰਨਰ ਡਿਪਲੋਮੈਟ ਆਇਆ ਸੀਗਾ, ਕੁਝ ਸਾਲ ਪੁਰਾਣੀ ਗੱਲ ਹੈ, ਦਸ ਪੰਦਰਾਂ ਸਾਲ ਪੁਰਾਣੀ, ਤੇ ਉਹਨੂੰ ਖਾਂਸੀ ਹੋ ਗਈ ਤੇ ਉਹ ਡਾਕਟਰ ਕੋਲ ਗਿਆ ਤੇ ਡਾਕਟਰ ਨੇ ਕਿਹਾ ਵੀ ਤੁਸੀਂ ਨਾ ਹੁਣ ਆਪਣਾ ਇਹ ਜੋ ਸਿਗਰਟ ਸਗਰਟ ਪੀਂਦੇ ਹੋ, ਇਹ ਛੱਡ ਦਿਓ। ਤੇ ਉਹ ਕਹਿੰਦਾ, ਮੈਂ ਤਾਂ ਕਦੇ ਹੱਥ ਨਹੀਂ ਲਾਇਆ ਸਿਗਰਟ ਨੂੰ। ਕਹਿੰਦਾ, ਫਿਰ ਤੁਸੀਂ ਕੀ ਕਰ ਰਹੇ ਹੋ, ਤੁਹਾਡੇ ਅਚਾਨਕ ਇੰਨੀ ਪ੍ਰੋਬਲਮ ਕਿਉਂ ਆ ਗਈ? ਕਹਿੰਦਾ, ਮੈਂ ਤਾਂ ਛੇ ਮਹੀਨੇ ਪਹਿਲਾਂ ਜਾਪਾਨ ਤੋਂ ਸ਼ਿਫਟ ਹੋ ਕੇ ਕਲਕੱਤੇ ਆਇਆ। ਮਤਲਬ ਜੋ ਇੱਕਦਮ ਉਬਲਦੇ ਪਾਣੀ 'ਚ ਆ ਗਿਆ, ਇੱਕਦਮ ਪਤਾ ਚੱਲ ਗਿਆ ਤੇ ਉਹ ਛੱਡ ਗਿਆ, ਉਹ ਚਲਾ ਗਿਆ ਵਾਪਸ। ਬਟ ਆਪਾਂ ਉੱਥੇ ਹੀ ਰਹਿ ਰਹੇ ਹਾਂ, ਸਾਡੇ ਮਾਹੌਲ ਨੇ ਸਾਨੂੰ ਬਣਾਤਾ। ਸਾਡੀਆਂ ਸਾਡੀ ਜਿਹੜੀ ਇਮਿਊਨਿਟੀ ਹੈ, ਕਿਉਂ ਬਾਰ-ਬਾਰ ਆਪਾਂ ਬਿਮਾਰੀਆਂ ਬਦਲਦੀਆਂ ਜਾ ਰਹੀਆਂ, ਹੋਰ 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 ਖਤਰਨਾਕ ਹੋ ਰਹੀਆਂ।
ਫਿਰ ਇਹਦਾ ਹੱਲ ਕਿਸ ਤਰ੍ਹਾਂ ਹੋ ਸਕਦਾ ਹੈ, ਕਿਸ ਤਰ੍ਹਾਂ ਹੱਲ ਵੱਲ ਵੱਧ ਸਕਦਾ?
ਸਭ ਤੋਂ ਵੱਡੀ ਗੱਲ ਹੈ ਕਿ ਜਿਹਨੇ ਸਾਨੂੰ, ਜਿਹਦੇ ਤਾਂ ਅਸੀਂ ਬਣੇ ਹੋਏ ਹਾਂ, ਪੰਜ ਤੱਤਾਂ ਦੇ ਅਸੀਂ ਬਣੇ ਹੋਏ ਹਾਂ, ਹੈ ਨਾ, ਤੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਉਹਨਾਂ ਦੇ ਨਾਲ ਉਹਨਾਂ ਨੂੰ ਸਾਫ਼ ਰੱਖਾਂਗੇ ਤਾਂ ਹੀ ਅਸੀਂ ਸਾਫ਼ ਰਵਾਂਗੇ ਨਾ। ਜੇ ਤੁਸੀਂ ਮਿੱਟੀ ਨੂੰ, ਪਾਣੀ ਨੂੰ, ਪੌਣ ਨੂੰ ਪਲੀਤ ਕਰਤਾ ਤੇ ਤੁਸੀਂ ਵੀ ਤਾਂ ਉਹਦੇ ਦੀ ਬਣੇ ਹੋ। ਅਸਾਂ ਆਪਾਂ ਉਹੀ ਸਾਹ ਲੈਣਾ, ਅਸਾਂ ਉਹੀ ਪਾਣੀ ਪੀਣਾ ਤੇ ਉਹੀ ਮਿੱਟੀ ਤੋਂ ਅਸੀਂ ਸਬਜ਼ੀਆਂ ਉਗਾਉਣੀਆਂ। ਸਹੀ ਗੱਲ ਹੈ ਨਾ? ਜੇ ਤੁਸੀਂ ਸਾਰਾ ਦਿਨ ਮੈਲ 'ਚ ਤਾਂ ਤੁਸੀਂ ਐਂਕਰ ਨਹੀਂ ਰਹਿ ਪਾਓਗੇ, ਰਾਈਟ? ਤੁਹਾਡਾ ਸਾਰਾ ਆਪਾਂ ਨੂੰ ਸਾਫ਼ ਸੂਫ ਕਰਕੇ ਜੋਬ 'ਤੇ ਜਾਣਾ ਪੈਂਦਾ, ਅੰਦਰ ਵੀ ਸਫਾਈ ਕਰਨੀ ਪਊਗੀ। ਉਹ ਅੰਦਰ ਦੀ ਸਫਾਈ ਬਾਹਰ ਦੇ ਨਾਲ ਕਨੈਕਟਡ ਹੈ। ਜੇ ਆਪਾਂ ਇੱਕ ਸੋਹਣੀ ਜਿਹੀ ਹਿਲ ਸਟੇਸ਼ਨ 'ਤੇ ਜਾਂਦੇ ਹਾਂ, ਸਾਰੀ ਬਿਮਾਰੀਆਂ, ਬੰਦਾ ਕਹਿੰਦਾ ਮੈਂ ਰਿਲੈਕਸ ਹੋ ਕੇ ਆ ਗਿਆ। ਆਪਾਂ ਕਿਉਂ ਨਾ ਜਿੱਥੇ ਆਪਾਂ ਰਹਿ ਰਹੇ ਉਹਨੂੰ ਹੀ ਹਿਲ ਸਟੇਸ਼ਨ, ਉਹਨੂੰ ਹੀ ਬੀਚ ਬਣਾਈਏ ਵੀ ਇਹੋ ਜਿਹਾ ਸਾਫ਼ ਹੋਵੇ, ਹੈ ਨਾ? ਜੋ ਕੋਈ ਵੀ ਤੁਹਾਨੂੰ ਦਿਖਦਾ ਹੈਗਾ, ਕੋਈ ਇੰਡਸਟਰੀ ਹੈਗੀ ਆ, ਉਹਨੂੰ ਆਨਸਰੇਬਲ ਬਣਾਈਏ ਵੀ ਤੁਸੀਂ ਜੋ ਤੁਹਾਡੇ ਇਨਵਾਇਰਮੈਂਟ ਐਕਟਸ ਹੈ, ਸਾਡੇ ਵਾਟਰ ਐਕਟ ਹੈ, ਏਅਰ ਐਕਟ ਹੈ, ਸਾਡੇ ਸਾਰੀਆਂ ਉਹ ਚੀਜ਼ਾਂ, ਕਿਉਂ Punjab ਪੋਲਿਊਸ਼ਨ ਕੰਟਰੋਲ ਬੋਰਡ ਸਰਾਸਰ ਪੋਲਿਊਸ਼ਨ ਜਿਹੜੀਆਂ ਇੰਡਸਟਰੀਜ਼ ਕਰ ਰਹੀਆਂ, ਸਿੱਧਾ ਰਾਤ ਨੂੰ ਉਹ ਪਾ ਰਹੀਆਂ ਬੁੱਢਾ ਦਰਿਆ 'ਚ ਆਪਣਾ ਕੂੜਾ, ਰਾਤ ਨੂੰ ਛੱਡਦੀਆਂ, ਸਭ ਨੂੰ ਪਤਾ ਹੈ, ਕਿਉਂ ਨਹੀਂ ਉਹ ਉਹਨਾਂ ਦੇ ਫਾਈਨ ਕਰ ਰਹੀਆਂ? ਕਿਉਂ ਟੌਂਸਾ, ਜ਼ੀਰਾ, ਹਰ ਜਗ੍ਹਾ, ਬਟਾਲਾ, ਹਰ ਜਗ੍ਹਾ ਇਸ਼ੂਜ਼ ਦਿਖ ਰਹੇ ਆ, Punjab ਪੋਲਿਊਸ਼ਨ ਕੰਟਰੋਲ ਬੋਰਡ ਕਿਉਂ ਨਹੀਂ ਐਕਸ਼ਨ ਲੈ ਪਾ ਰਹੀ? ਕਿਉਂ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਨਿਰਪੱਖ ਹੋ ਕੇ ਸਹੀ ਰਿਪੋਰਟ ਦਿੰਦੀ ਹੈ। ਜਿਵੇਂ ਜ਼ੀਰਾ 'ਚ ਹੋਇਆ, ਉਹਦੇ 'ਚ ਹਾਈ ਪੋਲਿਊਸ਼ਨ ਆਇਆ ਹੈਗਾ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਤੇ, Punjab ਪੋਲਿਊਸ਼ਨ ਕੰਟਰੋਲ ਨੇ ਕਲੀਨ ਚਿੱਟ ਦੇਤੀ, ਬਾਬਾ ਸੀਚੇਵਾਲ ਨੇ ਕਲੀਨ ਚਿੱਟ ਦੇਤੀ।
ਕਿਤੇ ਨਾ ਕਿਤੇ
ਕਿਵੇਂ ਦੇਤੀ?
ਇੱਥੇ ਕਿਤੇ ਨਾ ਕਿਤੇ ਜਿਹੜਾ ਇੰਡਸਟਰੀਲਿਸਟ ਆ ਜਾਂ ਅ, ਜਿਹੜਾ ਉਦਯੋਗਪਤੀ ਆ, ਉਹਦਾ ਸਰਕਾਰ 'ਚ ਹੱਥ ਵੀ ਅੜਦਾ ਆ, ਇਸ ਤਰ੍ਹਾਂ ਵੀ ਹੁੰ- ਹੁੰਦੀਆਂ ਇਹ ਚੀਜ਼ਾਂ ਵੀ ਹੋ ਰਹੀਆਂ ਨੇ।
ਅੰਗਰੇਜ਼ੀ 'ਚ ਇੱਕ ਕਹਾਵਤ ਹੈ, "The hand that feeds the mouth." ਜਿਹੜਾ ਤੁਹਾਨੂੰ ਖਾਣਾ ਖਿਲਾ ਰਿਹਾ, ਤੁਸੀਂ ਉਹਦੇ ਖਿਲਾਫ ਤਾਂ ਖੜੇ ਨਹੀਂ ਹੋਵੋਗੇ ਨਾ। ਮਾਂ ਨੂੰ ਤਾਂ ਨਹੀਂ ਬੋਲੋਗੇ, ਪਿਓ ਨੂੰ ਨਹੀਂ ਬੋਲੋਗੇ। ਜੇ ਉਹਨਾਂ ਦੇ ਮਾਈ ਬਾਪ ਹੀ ਇੰਡਸਟਰੀਅਲਿਸਟ ਹੈ, ਉਹਨਾਂ ਨੂੰ ਕਿਵੇਂ ਕੁਐਸਚਨ ਕਰਨਗੇ? ਜਿਹੜਾ
ਤਾਂ ਫਿਰ ਹੁਣ ਕਿਸ ਤਰ੍ਹਾਂ ਨਾਲ ਅ, ਜਿਹੜਾ ਦੇਖਣਾ ਚਾਹੀਦਾ ਲੋਕਾਂ ਨੂੰ, ਕੀ ਸਮਝਣ ਦੀ ਲੋੜ ਹੈ ਜੀ?
ਜਿਹੜੀ ਜੁਡੀਸ਼ਰੀ ਹੈ, ਉਹਦੀ ਇੰਡੀਪੈਂਡੈਂਸ ਬਹੁਤ ਜ਼ਰੂਰੀ ਹੈ। ਜਿਹੜੀ ਪੋਲਿਊਸ਼ਨ ਕੰਟਰੋਲ ਬੋਰਡ ਹੈ, ਉਹ ਸਭ ਤੋਂ ਹਾਈ ਪਾਵਰ ਹੈ ਉਹਦੇ ਕੋਲ, ਇਹ ਕੋਈ ਵੀ ਇੰਡਸਟਰੀ ਹੈ ਉਹਨੂੰ ਫਾਈਨ ਕਰਨ ਦੀ, ਉਹਨੂੰ ਰੋਕਣ ਦੀ। ਜੇ ਉਹਦਾ ਹੀ ਕਿਸੇ ਨੂੰ ਡਰ ਨਹੀਂ Punjab 'ਚ ਫੋਰ ਐਗਜ਼ਾਮਪਲ, ਤਾਂ ਉਹ ਇੱਕ ਨਿਰਪੱਖ, ਉਹ ਇੱਕ ਨਵੇਂ ਨਵੇਂ ਸਿਰ ਤੋਂ ਉਹਨੂੰ ਉਹਦੀ ਉਹਦਾ ਬੋਰਡ ਬਣੇ ਅਤੇ ਉਹੀ ਸਾਨੂੰ ਬਚਾ ਸਕਦੀ ਹੈ, ਕਿਉਂਕਿ ਜਾਂ ਫਿਰ ਇੱਕ ਇੱਕ ਪੈਰਲਲ ਤੁਸੀਂ ਖੜ੍ਹਾ ਕਰੋ, ਪਰ ਜਦੋਂ ਸਾਡੇ ਕੋਲ ਆਲਰੇਡੀ ਹੈਗਾ ਪੋਲਿਊਸ਼ਨ ਕੰਟਰੋਲ ਬੋਰਡ, ਉਹਨੂੰ ਸਾਫ਼ ਸਫਾਈ ਉਹਦੀ ਕਰਨ ਦੀ ਲੋੜ ਹੈ। ਅਤੇ ਹਰ ਇਨਸਾਨ, ਹਰ ਜੋ ਆਪਾਂ ਹੈਗੇ ਆ, you know ਜਿੰਦੇ ਜਾਗਦੇ, ਆਪਾਂ ਨੂੰ ਆਪਣੀ ਹੋਂਦ ਸਮਝ ਆਉਣੀ ਚਾਹੀਦੀ ਹੈ ਕਿ ਆਪਾਂ ਉਹ ਪੰਜ ਤੱਤਾਂ ਦੇ ਹੀ ਬਣੇ ਹਾਂ। ਜੇ ਉਹ ਪੰਜ ਤੱਤ ਸਾਫ਼ ਨਹੀਂ ਹੋਣਗੇ ਤਾਂ ਆਪਣਾ ਜੀਵਨ ਬੇਮਾਇਨੇ ਹੈਗਾ।
ਜੀ ਬਿਲਕੁਲ, ਤਾਂ ਇਸੇ ਤਰ੍ਹਾਂ ਹੀ ਜੇ ਅ, ਪੰਜਾਂ ਤੱਤਾਂ ਨੂੰ ਸਾਫ਼ ਨਾ ਰੱਖਿਆ ਗਿਆ ਤਾਂ ਆਉਣ ਵਾਲੇ ਸਮੇਂ 'ਚ ਵੀ ਇਹਨਾਂ ਦੀ ਸੰਭਾਲ ਨਾ ਹੋਈ, ਹਵਾ, ਪੌਣ, ਪਾਣੀ, ਖਾਸ ਤੌਰ ਤੇ ਜਿਸ ਤਰੀਕੇ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਸੜਕਾਂ ਦੇ ਕਿਨਾਰਿਆਂ ਤੇ ਲੱਗੇ ਹੋਏ ਦਰਖਤ ਸੜੇ ਵੀ ਤੁਸੀਂ ਦੇਖੇ ਹੋਣੇ ਆ, ਤਾਂ ਉਹ ਵੀ ਇੱਕ ਦੁਖਾਂਤ ਹੈ ਜਿਹੜਾ ਕਈ ਮੁਸ਼ਕਲਾਂ ਤੁਹਾਡੇ ਲਈ, ਤੁਹਾਡੀ ਜ਼ਿੰਦਗੀ ਦੇ ਨਾਲ ਖੜੀਆਂ ਹੋਣਗੀਆਂ ਇਸ ਤਰ੍ਹਾਂ ਦੀ ਚੀਜ਼ਾਂ ਦੇ ਨਾਲ। ਜੇ ਦਰਖਤ ਤੁਹਾਡੇ ਕੋਲੇ ਸਹੀ ਨਹੀਂ ਹੈਗੇ, ਤੁਹਾਡੇ ਕੋਲੇ ਹਵਾ ਸਹੀ ਨਹੀਂ ਹੈ, ਇਹਦਾ ਮਤਲਬ ਤੁਹਾਡੇ ਕੋਲੇ ਪਾਣੀ ਵੀ ਜਿਹੜਾ ਦੂਸ਼ਿਤ ਹੁੰਦਾ ਜਾ ਰਿਹਾ, ਤਾਂ ਤੁਹਾਡੇ ਜਿਹੜੇ ਸਰੀਰਕ ਅ, ਜਿਹੜੇ ਜਾਂ ਤੁਹਾਡੀ ਜ਼ਿੰਦਗੀਆਂ ਨੇ, ਉਹਨਾਂ ਦੇ ਨਾਲ ਵੀ ਤੁਸੀਂ ਖੁਦ ਆ ਜਿਹੜੇ ਆਪਣੇ ਹੱਥੀਂ ਵੀ ਕਿਤੇ ਨਾ ਕਿਤੇ ਧੋਖਾ ਕਰ ਰਹੇ ਹੋ, ਜੇ ਵਾਤਾਵਰਨ ਦੀ ਸੰਭਾਲ ਨਹੀਂ ਕਰ ਪਾ ਰਹੇ। ਪਿਛਲੇ ਦਿਨਾਂ ਦੇ ਵਿੱਚ ਨਤੀਜੇ ਵੀ ਦੇਖੇ ਨੇ, ਪਿਛਲੇ ਸਮੇਂ ਦੇ ਵਿੱਚ ਵੀ ਨਤੀਜੇ ਦੇਖੇ ਨੇ। ਜੇ ਨਾ ਵਾਤਾਵਰਨ ਬਚਾਇਆ ਗਿਆ ਜਾਂ ਇਹਨਾਂ ਚੀਜ਼ਾਂ ਦੀ ਸੰਭਾਲ ਨਾ ਕੀਤੀ ਗਈ ਤਾਂ ਇਹਦੇ ਨਤੀਜੇ ਕੁਦਰਤ ਆ ਜਿਹੜੀ ਆਉਣ ਵਾਲੇ ਸਮੇਂ 'ਚ ਵੀ ਦਿਖਾਵੇਗੀ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਵਿਸ਼ਾਲ, ਮੈਂ ਮਨਪ੍ਰੀਤ ਸਿੰਘ, scroll Punjab ਟੀਵੀ ਦੇ ਲਈ। ਧੰਨਵਾਦ।